ਕੈਨੇਡਾ ਸਰਕਾਰ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਹਾਈ ਕਮਿਸ਼ਨ ਜੋ ਦਫ਼ਤਰ ਸੀ, ਜਿਸ ਨੂੰ 27 ਸਾਲ ਹੋ ਗਏ ਸੀ ਇੱਥੇ ਜਿਹੜਾ ਕਿ ਚੱਲ ਰਿਹਾ ਸੀ, ਉਸ ਨੂੰ ਬੰਦ ਕਰ ਦਿੱਤਾ ਗਿਆ ਹੈ।
ਕੈਨੇਡਾ ਸਰਕਾਰ ਦੁਆਰਾ ਜਿਹੜਾ ਇਹ ਫੈਸਲਾ ਲਿਆ ਗਿਆ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਜਿਹੜੇ ਸਾਡੇ ਦੋਨਾਂ ਦੇਸ਼ਾਂ ਦੇ ਜਿਹੜੇ ਇੰਟਰਨਲ ਮੈਟਰ ਹੈ, ਉਹਦੇ ਵਿੱਚ ਕੁਛ ਇੱਦਾਂ ਦੀਆਂ ਖਟਾਸ ਆਈ ਹੈ। ਸਾਡੇ ਬਹੁਤ ਸਾਰੇ ਬੱਚੇ ਆ ਜਿਹੜੇ ਵੱਡੇ ਪੱਧਰ 'ਤੇ ਜਿਹੜੇ ਪ੍ਰਵਾਸ ਕਰਕੇ ਉੱਥੇ ਪੜ੍ਹਨ ਲਈ ਜਾਂਦੇ ਆ। ਬਹੁਤ ਸਾਰੇ ਉਦੋਂ ਪਹਿਲਾਂ ਜਿਹੜੇ ਲੋਕ ਉੱਥੇ ਰਹਿੰਦੇ ਆ, ਉਹਨਾਂ ਦੇ ਸਕੇ ਸੰਬੰਧੀਆਂ ਨੇ, ਜਿਨ੍ਹਾਂ ਨੇ ਵੀ ਕੈਨੇਡਾ ਜਾਣਾ ਹੈ, ਉਹਨਾਂ ਨੂੰ ਕੋਈ ਵੀ ਐਮਬੈਸੀ ਨਾਲ ਰਿਲੇਟਡ ਕੰਮ ਹੈ ਜੋ ਪਹਿਲਾਂ ਚੰਡੀਗੜ੍ਹ ਦੇ ਵਿੱਚ ਬੜੀ ਆਸਾਨੀ ਨਾਲ ਹੋ ਜਾਂਦਾ, ਕਿਉਂਕਿ ਪੰਜਾਬ ਦੀ ਇਹ ਰਾਜਧਾਨੀ ਅਤੇ ਪੰਜਾਬ ਦੇ ਨਾਲ ਬਿਲਕੁਲ ਹੈਗੀ ਹੈ, ਉਹ ਸਾਰੇ ਕੰਮ ਜਿਹੜੇ ਹੈਗੇ ਹੈ ਉਹ ਹੁਣ ਸਾਨੂੰ ਕੋਈ ਵੀ ਹਾਈ ਕਮਿਸ਼ਨ ਦਾ ਕੰਮ ਹੈ ਤਾਂ ਉਹਦੇ ਲਈ ਸਾਨੂੰ ਹੁਣ ਦਿੱਲੀ ਜਾਣਾ। ਸਾਰੇ ਜਾਣਦੇ ਹੋ ਕਿ ਦੇਸ਼ਾਂ ਦੀ ਦੂਸਰੇ ਦੇਸ਼ ਨਾਲ ਜਿਹੜੇ ਡਿਪਲੋਮੈਟਿਕ ਸੰਬੰਧ ਹੈ, ਉਹਨਾਂ ਬਾਰੇ ਜਿਹੜੇ ਕੋਈ ਆਮ ਬੰਦੇ ਨੂੰ ਤਾਂ ਨਹੀਂ ਕੋਈ ਜਾਣਕਾਰੀ ਹੁੰਦੀ, ਬਟ ਇਹ ਬੜਾ ਕਲੀਅਰ ਹੈ ਕਿ ਹਜੇ ਜਿਹੜਾ ਆਪਣਾ ਮਸਲਾ ਕੋਈ ਸੋਲਵ ਨਹੀਂ ਹੋ ਰਿਹਾ, ਤਾਂ ਹੀ ਇੱਥੋਂ ਜਿਹੜਾ ਬੰਦ ਕਰਨ ਦਾ ਇਹਨਾਂ ਨੇ ਫੈਸਲਾ ਲਿਆ। ਹਾਂ, ਪਿਛਲੇ ਸਾਲ ਅਰਾਊਂਡ 5 ਲੱਖ ਦੇ ਕਰੀਬ ਜਿਹੜਾ ਹੈਗਾ ਵੀਜ਼ਾ ਦਿੱਤਾ ਗਿਆ ਪੂਰੇ ਦੇਸ਼ ਦੇ ਵਿੱਚੋਂ, ਜਿਹਦੇ 'ਚ ਮੈਕਸੀਮਮ ਲੋਕ ਜਿਹੜੇ ਹੈਗੇ ਆ ਉਹ ਆਪਣੇ ਪੰਜਾਬੀ ਹੈ। ਅਤੇ ਅੱਗੇ ਵੀ ਆਪਾਂ ਸਹਿਜ ਅੰਦਾਜ਼ਾ ਲਾ ਸਕਦੇ ਹਾਂ, ਕਿਉਂਕਿ ਅੱਜ ਕੱਲ੍ਹ ਹਰੇਕ ਬੱਚੇ ਦਾ, ਹਰੇਕ ਬੰਦੇ ਦਾ ਸੁਪਨਾ ਹੈ, ਕੋਈ ਪੜ੍ਹਨ ਜਾਣਾ ਚਾਹੁੰਦਾ, ਕੋਈ ਘੁੰਮਣ ਜਾਣਾ ਚਾਹੁੰਦਾ, ਕੋਈ ਆਪਣੇ ਸਕੇ ਸੰਬੰਧੀਆਂ ਨੂੰ ਮਿਲਣ ਜਾਣਾ ਚਾਹੁੰਦਾ।
ਸਵਾਗਤ ਹੈ, ਤੁਸੀਂ ਦੇਖ ਰਹੇ ਹੋ Daily Post Punjabi. ਕੈਨੇਡਾ ਸਰਕਾਰ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਹਾਈ ਕਮਿਸ਼ਨ ਜੋ ਦਫ਼ਤਰ ਸੀ, ਜਿਸ ਨੂੰ 27 ਸਾਲ ਹੋ ਗਏ ਸੀ ਇੱਥੇ ਜਿਹੜਾ ਕਿ ਚੱਲ ਰਿਹਾ ਸੀ, ਉਸ ਨੂੰ ਬੰਦ ਕਰ ਦਿੱਤਾ ਗਿਆ ਹੈ। ਤਾਂ ਜਿਸ ਦੇ ਨਾਲ ਕੀ ਕੀ ਮੁਸ਼ਕਲਾਂ ਜਿਹੜੀਆਂ ਇਸ ਸਮੇਂ ਪੰਜਾਬ ਨੂੰ ਜਾਂ ਲੋਕਾਂ ਨੂੰ ਆਉਣਗੀਆਂ, ਸਾਡੇ ਨਾਲ ਇਸ ਗੰਭੀਰ ਵਿਸ਼ੇ ਤੇ ਗੱਲਬਾਤ ਕਰਨ ਲਈ ਸਰਦਾਰ ਹਰਪ੍ਰੀਤ ਸਿੰਘ ਰਿੰਟੂ ਹੈਗੇ, ਜਿਹੜੇ ਕਿ ਹਮੇਸ਼ਾ ਵਿਦੇਸ਼ੀ ਮੁੱਦਿਆਂ ਤੇ ਆਪਣੇ ਵਿਚਾਰ ਵਿਮਰਸ਼ ਕਰਦੇ ਰਹਿੰਦੇ ਨੇ। ਸਭ ਤੋਂ ਪਹਿਲਾਂ ਸਵਾਗਤ ਹੈ Daily Post Punjabi ਦਾ ਜੀ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
27 ਸਾਲ ਪੁਰਾਣਾ ਹਾਈ ਕਮਿਸ਼ਨ ਦਫ਼ਤਰ ਨੂੰ ਬੰਦ ਕਰਨਾ ਕੈਨੇਡਾ ਸਰਕਾਰ ਦੇ ਵੱਲੋਂ ਚੰਡੀਗੜ੍ਹ 'ਚੋਂ ਕੀ ਨੁਕਸਾਨ ਹੋ ਸਕਦਾ? ਇਸ ਦਾ ਕੰਮ ਕੀ ਹੁੰਦਾ? ਜਿਹੜਾ ਮੇਨ ਆਫਿਸ ਸੀ, ਇਸ ਦਾ ਕੰਮ ਕੀ ਸੀ?
ਦੇਖੋ, ਜਿਹੜਾ ਪੰਜਾਬ ਹੈ ਇਹ ਇੱਦਾਂ ਦਾ ਖਿੱਤਾ ਹੈ ਜਿੱਥੋਂ ਬਹੁਤ ਲੰਬੇ ਸਮੇਂ ਤੋਂ ਜਿਹੜਾ ਕੈਨੇਡਾ ਨੂੰ ਪ੍ਰਵਾਸ ਹੋ ਰਿਹਾ ਹੈ, ਅਤੇ ਬੜੀ ਜ਼ਾਹਿਰ ਜਿਹੀ ਗੱਲ ਹੈ ਕਿ ਕੈਨੇਡਾ ਸਰਕਾਰ ਦੁਆਰਾ ਜਿਹੜਾ ਇਹ ਫੈਸਲਾ ਲਿਆ ਗਿਆ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਜਿਹੜੇ ਸਾਡੇ ਦੋਨਾਂ ਦੇਸ਼ਾਂ ਦੇ ਜਿਹੜੇ ਇੰਟਰਨਲ ਮੈਟਰ ਹੈ, ਉਹਦੇ ਵਿੱਚ ਕੁਛ ਇੱਦਾਂ ਦੀਆਂ ਇਹਦੇ ਬੰਦ ਹੋਣ ਨਾਲ ਜਿਹੜਾ ਤੁਸੀਂ ਸਵਾਲ ਕੀਤਾ ਕਿ ਕੀ ਪੰਜਾਬ ਦੇ ਲੋਕਾਂ ਨੂੰ ਮੁਸ਼ਕਲਾਂ ਆ ਸਕਦੀਆਂ, ਉਹਦੇ ਵਿੱਚ ਸਭ ਤੋਂ ਵੱਡੀ ਮੁਸ਼ਕਿਲ ਇਹ ਹੈ ਕਿ ਸਾਡੇ ਬਹੁਤ ਸਾਰੇ ਬੱਚੇ ਆ ਜਿਹੜੇ ਵੱਡੇ ਪੱਧਰ 'ਤੇ ਜਿਹੜੇ ਪ੍ਰਵਾਸ ਕਰਕੇ ਉੱਥੇ ਪੜ੍ਹਨ ਲਈ ਜਾਂਦੇ ਆ। ਬਹੁਤ ਸਾਰੇ ਉਦੋਂ ਪਹਿਲਾਂ ਜਿਹੜੇ ਲੋਕ ਉੱਥੇ ਰਹਿੰਦੇ ਆ, ਉਹਨਾਂ ਦੇ ਸਕੇ ਸੰਬੰਧੀਆਂ ਨੇ, ਜਿਨ੍ਹਾਂ ਨੇ ਵੀ ਕੈਨੇਡਾ ਜਾਣਾ ਹੈ, ਉਹਨਾਂ ਨੂੰ ਕੋਈ ਵੀ ਐਮਬੈਸੀ ਨਾਲ ਰਿਲੇਟਡ ਕੰਮ ਹੈ ਜੋ ਪਹਿਲਾਂ ਚੰਡੀਗੜ੍ਹ ਦੇ ਵਿੱਚ ਬੜੀ ਆਸਾਨੀ ਨਾਲ ਹੋ ਜਾਂਦਾ, ਕਿਉਂਕਿ ਪੰਜਾਬ ਦੀ ਇਹ ਰਾਜਧਾਨੀ ਅਤੇ ਪੰਜਾਬ ਦੇ ਨਾਲ ਬਿਲਕੁਲ ਹੈਗੀ ਹੈ, ਉਹ ਸਾਰੇ ਕੰਮ ਜਿਹੜੇ ਹੈਗੇ ਹੈ, ਉਹ ਹੁਣ ਸਾਨੂੰ ਕੋਈ ਵੀ ਹਾਈ ਕਮਿਸ਼ਨ ਦਾ ਕੰਮ ਹੈ ਤਾਂ ਉਹਦੇ ਲਈ ਸਾਨੂੰ ਹੁਣ ਦਿੱਲੀ ਜਾਣਾ ਪਊਗਾ, ਜਿਹਦੇ ਕਰਕੇ ਵੀ ਜਿਹੜਾ ਪੰਜਾਬ ਦੇ ਲੋਕਾਂ ਨੂੰ ਆਉਣ ਵਾਲੇ ਸਮੇਂ ਵਿੱਚ ਇਹ ਬੜੀ ਵੱਡੀ ਮੁਸ਼ਕਿਲ ਹੈ, ਕਿਉਂਕਿ ਦਿੱਲੀ ਇੱਕ ਦੂਰ ਹੈ, ਦੂਸਰਾ ਉੱਥੇ ਕਿਸੇ ਵੀ ਸਾਡੇ ਆਮ ਲੋਕਾਂ ਦੀ ਕੋਈ ਜਾਣ ਪਛਾਣ, ਰਹਿਣ ਦਾ ਪ੍ਰਬੰਧ, 100 ਤਰ੍ਹਾਂ ਦੀਆਂ ਜਿਹੜੀਆਂ ਮੁਸ਼ਕਲਾਤ ਹੈ ਜਿਹੜੀਆਂ ਉਹ ਸਾਡੇ ਲੋਕਾਂ ਨੂੰ ਆਉਣ ਵਾਲੇ ਸਮੇਂ 'ਚ ਆਉਣਗੀਆਂ।
ਬਿਲਕੁਲ, ਜਿਹੜੇ ਇਹ ਅਸੀਂ ਕਹਿ ਦਿੰਦੇ ਹਾਂ ਕਿ ਇੱਕ ਅਸੀਂ ਸਿਰਫ ਦਿੱਲੀ ਜਾਣ ਦੀ ਗੱਲ ਨਹੀਂ ਹੈਗੀ, ਪਰ ਇਸ ਦੇ ਨਾਲ ਹੋਰ ਮੁਸ਼ਕਲਾਂ, ਜੇਕਰ ਜਿਹੜਾ ਸਬੰਧ ਹੈਗੇ ਨੇ ਜਿਵੇਂ ਖਰਾਬ ਹੁੰਦੇ ਨੇ, ਉਸ ਦੇ ਨਾਲ ਆਉਣ ਵਾਲੇ ਸਮੇਂ ਇਕੋਨਮੀ ਜਾਂ ਜਿਹੜੇ ਬਿਜ਼ਨਸ ਪੱਧਰ ਹੁੰਦਾ ਉਸ 'ਤੇ ਵੀ ਵੱਡਾ ਅਸਰ ਪੈ ਸਕਦਾ ਹੈ।
ਦੇਖੋ, ਕੋਈ ਵੀ ਦੇਸ਼ ਦੇ ਵਿੱਚ ਕੋਈ ਇੱਦਾਂ ਦੀ ਖਬਰ ਆਉਂਦੀ ਹੈ ਤਾਂ ਕੁਦਰਤੀ ਗੱਲ ਹੈ, ਕੋਈ ਵੀ ਉਸ ਦੇਸ਼ ਨਾਲ ਵਪਾਰ ਕਰਨ ਤੋਂ ਪਹਿਲਾਂ ਕੋਈ ਵੀ ਆਪਾਂ ਹੋਰ ਕੋਈ ਸੋਚ ਕੈਨੇਡਾ ਬਾਰੇ ਆਪਣੀ ਕੋਈ ਚੀਜ਼ ਉੱਥੇ ਉਹਨਾਂ ਨੇ ਆਪਣੇ ਕੋਲ ਖਰੀਦਣੀ ਹੈ ਜਾਂ ਆਪਾਂ ਉੱਥੇ ਖਰੀਦਣੀ ਹੈ, ਤਾਂ ਉਹਦੇ ਨਾਲ ਜਿਹੜੇ ਲੋਕਾਂ ਦੇ ਵਿੱਚ ਇੱਕ ਪੈਨਿਕ ਦਾ ਮਾਹੌਲ ਬਣਦਾ। ਉਹ ਮਾਹੌਲ ਜਿਹੜਾ ਹੈਗਾ ਉਹ ਪਿਛਲੇ ਕਾਫੀ ਲੰਬੇ ਅਰਸੇ ਤੋਂ ਇਹ ਜਿਹੜੀ ਖਟਾਸ ਹੈਗੀ ਹੈ ਦੋਨਾਂ ਦੇਸ਼ਾਂ ਦੀ, ਇਹ ਜਿਹੜੀ ਹੈਗੀ ਹੈ ਦੂਰ ਨਹੀਂ ਹੋ ਰਹੀ ਹੈ, ਵੱਧ ਰਹੀ ਹੈ, ਜੋ ਕਿ ਇੱਕ ਚਿੰਤਾ ਦਾ ਵਿਸ਼ਾ ਹੈ। ਬਟ ਇਹ ਜਿਹੜੇ ਤੁਸੀਂ ਸਾਰੇ ਜਾਣਦੇ ਹੋ ਕਿ ਦੇਸ਼ਾਂ ਦੀ ਦੂਸਰੇ ਦੇਸ਼ ਨਾਲ ਜਿਹੜੇ ਡਿਪਲੋਮੈਟਿਕ ਸੰਬੰਧ ਹੈ, ਉਹਨਾਂ ਬਾਰੇ ਜਿਹੜੇ ਕੋਈ ਆਮ ਬੰਦੇ ਨੂੰ ਤਾਂ ਨਹੀਂ ਕੋਈ ਜਾਣਕਾਰੀ ਹੁੰਦੀ, ਬਟ ਇਹ ਬੜਾ ਕਲੀਅਰ ਹੈ ਕਿ ਹਜੇ ਜਿਹੜਾ ਆਪਣਾ ਮਸਲਾ ਕੋਈ ਸੋਲਵ ਨਹੀਂ ਹੋ ਰਿਹਾ, ਤਾਂ ਹੀ ਇੱਥੋਂ ਜਿਹੜਾ ਬੰਦ ਕਰਨ ਦਾ ਇਹਨਾਂ ਨੇ ਫੈਸਲਾ ਲਿਆ, ਕਿਉਂਕਿ ਤੁਹਾਨੂੰ ਵੀ ਪਤਾ ਬਹੁਤ ਲੰਬੇ ਸਮੇਂ ਤੋਂ ਇੱਥੇ ਐਮਬੈਸੀ ਸੀਗੀ, ਜੋ ਕਿ ਇੱਕ ਪੰਜਾਬੀਆਂ ਦੀ ਬੜੀਆਂ ਸਾਰੀਆਂ ਮੁਸ਼ਕਲਾਤ ਜਿਹੜੀਆਂ ਨੇ ਵੀਜ਼ਾ ਨੂੰ ਲੈ ਕੇ, ਕੋਈ ਪਾਸਪੋਰਟ ਨੂੰ ਲੈ ਕੇ ਜਾਂ ਕੋਈ ਵੀ ਮਸਲੇ ਨੂੰ ਲੈ ਕੇ, ਉਹ ਇੱਥੇ ਸੋਲਵ ਹੁੰਦੀਆਂ ਸੀ, ਅਤੇ ਉਹ ਇਹਨਾਂ ਨੇ ਬੰਦ ਕਰਨ ਦਾ ਫੈਸਲਾ ਲਿਆ ਅਤੇ ਇੱਕ ਬਹੁਤ ਜਿਹੜਾ ਹੈਗਾ ਸੈਟਬੈਕ ਹੈਗਾ ਪੰਜਾਬ ਵਾਸਤੇ।
ਮਤਲਬ ਇੱਕ ਇਹ ਇੰਡੀਆ ਲੈਵਲ ਤੱਕ ਦਾ ਅਸੀਂ ਫੈਸਲਾ ਕਹਿ ਸਕਦੇ ਹਾਂ।
ਪਰ ਇਹ ਜ਼ਰੂਰ ਹੈ ਕਿ ਜਿਹੜੀ ਐਮਬੈਸੀ ਬੰਦ ਹੋਣ ਨਾਲ ਸਾਡੇ ਪੰਜਾਬੀਆਂ ਨੂੰ ਬੜੀ ਵੱਡੀਆਂ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਏਗਾ।
ਕਿੰਨੇ ਲਗਭਗ, ਤੁਸੀਂ ਤਾਂ ਚਲੋ ਇਸ ਚੀਜ਼ ਨੂੰ ਬਖੂਬੀ ਨਾਲ ਜਾਣਦੇ, ਕਿੰਨੇ ਕੁ ਜਿਹੜੇ ਇਸ ਸਮੇਂ ਜਿਹੜੇ ਨੌਜਵਾਨ ਇੱਕ ਸਾਲ ਦੇ ਵਿੱਚ ਅਸੀਂ ਵੀਜ਼ੇ ਦੀ ਗੱਲ ਕਰੀਏ ਜੇਕਰ ਲੱਗਦੇ ਹੋਣਗੇ ਪੂਰੇ, ਮੇਰੇ ਹਿਸਾਬ 6-7 ਲੱਖ ਦਾ ਅੰਕੜਾ ਹੈਗਾ ਜਿਹੜਾ ਪੂਰਾ।
ਹਾਂ, ਪਿਛਲੇ ਸਾਲ ਅਰਾਊਂਡ 5 ਲੱਖ ਦੇ ਕਰੀਬ ਜਿਹੜਾ ਹੈਗਾ ਵੀਜ਼ਾ ਦਿੱਤਾ ਗਿਆ ਪੂਰੇ ਦੇਸ਼ ਦੇ ਵਿੱਚੋਂ, ਜਿਹਦੇ 'ਚ ਮੈਕਸੀਮਮ ਲੋਕ ਜਿਹੜੇ ਹੈਗੇ ਆ ਉਹ ਆਪਣੇ ਪੰਜਾਬੀ ਹੈ। ਅਤੇ ਅੱਗੇ ਵੀ ਆਪਾਂ ਸਹਿਜ ਅੰਦਾਜ਼ਾ ਲਾ ਸਕਦੇ ਹਾਂ, ਕਿਉਂਕਿ ਅੱਜ ਕੱਲ੍ਹ ਹਰੇਕ ਬੱਚੇ ਦਾ, ਹਰੇਕ ਬੰਦੇ ਦਾ ਸੁਪਨਾ ਹੈ, ਕੋਈ ਪੜ੍ਹਨ ਜਾਣਾ ਚਾਹੁੰਦਾ, ਕੋਈ ਘੁੰਮਣ ਜਾਣਾ ਚਾਹੁੰਦਾ, ਕੋਈ ਆਪਣੇ ਸਕੇ ਸੰਬੰਧੀਆਂ ਨੂੰ ਮਿਲਣ ਜਾਣਾ ਚਾਹੁੰਦਾ। ਤਾਂ ਇਹ ਜਿਹੜਾ ਮਸਲਾ ਹੈਗਾ ਬਹੁਤ ਗੰਭੀਰ ਮਸਲਾ ਹੈ, ਪੰਜਾਬੀਆਂ ਦੇ ਨਾਲ ਜੁੜਿਆ ਹੋਇਆ ਮਸਲਾ ਹੈ। ਹਰੇਕ ਬੰਦੇ ਦਾ ਕੋਈ ਨਾ ਕੋਈ ਕੈਨੇਡਾ ਨਾਲ ਸੰਬੰਧ ਹੈਗਾ ਪੰਜਾਬੀ ਦਾ, ਅਤੇ ਸੋ ਇਸ ਮਸਲੇ ਦਾ ਜਿਹੜਾ ਹੈਗਾ ਕੋਈ ਸਰਕਾਰਾਂ ਨੂੰ ਬੈਠ ਕੇ ਹੱਲ ਕਰ ਲੈਣਾ ਚਾਹੀਦਾ ਅਤੇ ਜਿਹੜੀ ਐਮਬੈਸੀ ਹੈ ਉਹ ਇੱਥੇ ਰਹਿਣੀ ਚਾਹੀਦੀ ਹੈ, ਕਿਉਂਕਿ ਆਪਾਂ ਨੂੰ ਰੋਜ਼ ਇਸ ਮਤਲਬ ਹਰੇਕ ਬੰਦੇ ਦਾ ਕੰਸਰਨ ਹੈ ਕੈਨੇਡਾ ਦੀ ਐਮਬੈਸੀ ਨਾਲ। ਅਤੇ ਸੋ ਜੋ ਮੈਨੂੰ ਸਮਝ ਲੱਗੀ ਇਹ ਗੱਲ, ਉਹ ਇਹ ਹੈ ਕਿ ਇਹ ਜਿਹੜੀ ਐਮਬੈਸੀ ਦੇ ਜਾਣ ਦੇ ਬਹੁਤ ਵੱਡੇ ਨੁਕਸਾਨ ਹੈ ਸਾਨੂੰ।
ਪੰਜਾਬ ਵਿੱਚ ਵੀ ਕਿਉਂ, ਮਤਲਬ ਇਹ ਤੁਹਾਨੂੰ ਕੋਈ ਇਸ ਚੀਜ਼ ਦਾ ਹੈ ਕੋਈ ਕਾਰਨ? ਪੰਜਾਬ ਦਾ ਮਤਲਬ ਚੰਡੀਗੜ੍ਹ ਚਲੋ ਪੰਜਾਬ ਦੀ ਇੱਕ ਮਿੰਨੀ ਰਾਜਧਾਨੀ ਕਹਿੰਦੇ, ਪੰਜਾਬ ਦਾ ਹੀ ਕਿਉਂ ਜਿਹੜਾ ਇਹ ਅੰਬੈਸੀ ਜਿਹੜਾ ਦਫ਼ਤਰ ਹੈਗਾ, ਹਾਈ ਕਮਿਸ਼ਨ ਦਫ਼ਤਰ ਚੱਕਣ ਪਿੱਛੇ ਇਹ ਕੋਈ ਕਾਰਨ ਵੱਡਾ ਨਿੱਜਰ ਹੀ ਹੈ ਇਸ ਦਾ?
ਨਹੀਂ ਜੀ, ਮੈਨੂੰ ਇਸ ਬਾਰੇ ਮੈਂ ਕੁਛ ਨਹੀਂ ਕਲੀਅਰਲੀ ਕਹਿ ਸਕਦਾ ਕਿ ਪੰਜਾਬ ਦੀ ਹੀ ਕਿਉਂ ਇਹ ਜਿਹੜਾ ਹਾਈ ਕਮਿਸ਼ਨ ਬੰਦ ਕੀਤਾ ਜਾ ਰਿਹਾ, ਇਹਦੇ ਬਾਰੇ ਤਾਂ ਸਰਕਾਰਾਂ ਹੀ ਦੱਸ ਸਕਦੀਆਂ ਜੀ।
ਮਤਲਬ ਪੰਜਾਬੀਆਂ ਨੂੰ ਆਉਣ ਵਾਲੇ ਸਮੇਂ 'ਚ ਕੋਈ ਕੈਨੇਡਾ ਦੇ ਵਿੱਚ ਤਾਂ ਨਹੀਂ ਕਿਸ ਤਰ੍ਹਾਂ ਦੀ ਤੁਹਾਡੇ, ਚਲੋ ਤੁਸੀਂ ਇਹਨਾਂ ਚੀਜ਼ਾਂ ਨਾਲ ਜੁੜੇ ਰਹਿੰਦੇ ਹੋ, ਬਾਹਰਲੇ ਨਾਲ ਤੁਹਾਡੇ ਨਾਲ ਗੱਲਬਾਤ ਹੁੰਦੀਆਂ ਨੇ, ਚਲੋ ਇੱਕ ਤੁਸੀਂ ਇਮੀਗ੍ਰੇਸ਼ਨ ਦੇ ਜਾਂ ਕਿਸੇ ਐਕਸਪਰਟ ਚੀਜ਼ਾਂ ਜਾਣਦੇ ਹੋ, ਤਾਂ ਇਸ ਨਾਲ ਕੋਈ ਵੱਡਾ ਅਸਰ ਪੈ ਸਕਦਾ ਕੋਈ?
ਦੇਖੋ, ਇਹ ਅਸਰ ਤਾਂ ਦੇਖੋ ਜਿਹੜੇ ਵੀਜ਼ਾਜ਼ ਨੇ ਉਹ ਤਾਂ ਜਿਹੜੀਆਂ ਐਮਬੈਸੀਆਂ, ਜਿਹੜੀਆਂ ਸਰਕਾਰਾਂ ਹੈ, ਇਹ ਉਹਨਾਂ ਦੇ ਦੁਆਰਾ ਹੀ ਤੈਅ ਕੀਤੇ ਜਾਂਦੇ ਆ ਕਿ ਉਹਨਾਂ ਨੇ ਕੋਟਾ ਕਿੰਨਾ ਕਿਹੜੇ ਦੇਸ਼ ਨੂੰ ਦੇਣਾ ਹੈ। ਸੋ ਇਹਦਾ ਜਿਹੜਾ ਅਸਰ ਹੈ ਉਹ ਤਾਂ ਦੇਖੋ ਪੰਜਾਬ ਨੂੰ ਸਪੈਸੀਫਿਕ ਕਿਉਂ ਟਾਰਗੇਟ ਕੀਤਾ ਗਿਆ ਜਾਂ ਵੀਜ਼ੇ ਅੱਗੇ ਰੈਗੂਲਰ ਦਿੰਦੇ ਰਹਿਣਗੇ ਕਿ ਜਾਂ ਕੁਛ ਉਹਦੇ 'ਚ ਵੀ ਕਟੌਤੀ ਕਰਨਗੇ, ਇਸ ਬਾਰੇ ਜਿਹੜਾ ਹੈਗੇ ਨੇ ਇਸ ਬਾਰੇ ਕੋਈ ਸਿੱਧਾ ਸਿੱਧਾ ਨਹੀਂ ਕਿਹਾ ਜਾ ਸਕਦਾ। ਬਟ ਇਹ ਜ਼ਰੂਰ ਦਿਖ ਰਿਹਾ ਕਿ ਜਿਹੜੇ ਪੰਜਾਬ ਦੇ ਅਤੇ ਜਿਹੜਾ ਭਾਰਤ ਦੇਸ਼ ਦੇ ਜਿਹੜੇ ਸੰਬੰਧ ਨੇ ਅੱਗੇ ਕੈਨੇਡਾ ਨਾਲ, ਉਹ ਕੁਛ ਠੀਕ ਨਹੀਂ ਚੱਲ ਰਹੇ।
ਇੱਕ ਆਖਰੀ ਸਵਾਲ ਹੈ, ਜਿਹੜੇ ਹੁਣ ਦਾ ਜਿਹੜਾ ਅਸੀਂ ਸਮਾਂ ਕਹਿ ਸਕਦੇ ਹਾਂ ਕੈਨੇਡਾ ਦੇ ਵਿੱਚ ਨੌਜਵਾਨਾਂ ਵਾਸਤੇ ਕਿੰਨਾ ਕੁ ਜਿਹੜਾ ਸੁਖਾਲਾ ਹੈਗਾ? ਜਿਹੜੇ ਨੌਜਵਾਨ ਇੰਨੀ ਬਹੁ ਗਿਣਤੀ 'ਚ ਜਾ ਰਹੇ ਨੇ, ਤਾਂ ਲੱਗਦਾ ਕਿ ਉੱਥੇ ਜਾ ਕੇ ਸਰਵਾਈਵ ਕਰਨਾ, ਉੱਥੋਂ ਕਮਾ ਕੇ ਆਪਣੇ ਦੇਸ਼ ਵਿੱਚ ਲਿਆਉਣਾ ਕੋਈ ਸੌਖਾ ਹੈਗਾ ਇਸ ਸਮੇਂ ਦਾ?
ਦੇਖੋ, ਇਹ ਜਿਹੜਾ ਤੁਹਾਡਾ ਸਵਾਲ ਹੈ ਇੱਕ ਬਹੁਤ ਅੱਜ ਕੱਲ੍ਹ ਹਰੇਕ ਬੰਦੇ ਦਾ ਇਹ ਸਵਾਲ ਹੈ ਕਿ ਕੈਨੇਡਾ ਜਾਣਾ ਸੇਫ ਹੈ ਜਾਂ ਉੱਥੇ ਪਹਿਲਾਂ ਵਰਗੇ ਹਾਲਾਤ ਹੈ ਕਿ ਨਹੀਂ। ਮੈਂ ਉਹਦੇ 'ਤੇ ਜਿਹੜੇ ਪੰਜਾਬ ਦੇ ਲੋਕ ਆ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਜਿਹੜੇ ਲੋਕ ਇੱਥੇ ਆਪਣਾ ਕੋਈ ਰੁਜ਼ਗਾਰ ਜਿਨ੍ਹਾਂ ਕੋਲ ਹੈਗਾ ਜਾਂ ਜਿਹੜੇ ਕੋਲ ਜ਼ਮੀਨਾਂ ਹੈ, ਉਹਨਾਂ ਨੂੰ ਤਾਂ ਬਿਲਕੁਲ ਨਹੀਂ ਜਾਣਾ ਚਾਹੀਦਾ। ਬਟ ਅਗਰ ਕਿਸੇ ਦੀ ਕੋਈ ਮਜਬੂਰੀ ਹੈ ਜਾਂ ਕੋਈ ਬੇਰੁਜ਼ਗਾਰ ਹੈ ਜਿਹਦਾ ਕੋਈ ਇੱਥੇ ਹੱਥ ਨਹੀਂ ਪੈਂਦਾ, ਤਾਂ ਠੀਕ ਹੈ, ਬਾਹਰ ਜਾਣ ਨੂੰ ਕੋਈ ਇਤਰਾਜ਼ ਵੀ ਨਹੀਂ ਹੈ ਸਾਨੂੰ। ਇਹ ਹਰੇਕ ਦਾ ਹੱਕ ਹੈ ਕਿ ਉਹ ਦੁਨੀਆ ਨੂੰ ਐਕਸਪਲੋਰ ਕਰੇ, ਉਹਨੂੰ ਜਾਣ ਨੂੰ ਜਾਣਾ ਵੀ ਚਾਹੀਦਾ, ਸਾਨੂੰ ਰੋਕਣਾ ਨਹੀਂ ਚਾਹੀਦਾ। ਬਟ ਇਹ ਹੈ ਕਿ ਅੱਗੇ ਵਰਗੇ ਮਾਹੌਲ ਨਹੀਂ, ਬਹੁਤ ਡਿਫੀਕਲਟ ਲਾਈਫ ਹੈ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਆਉਣ ਵਾਲਾ ਜਿਹੜਾ ਯੁੱਗ ਹੈ ਉਹਦੇ ਵਿੱਚ ਲੇਬਰ ਦੀ ਜਿਹੜੀ ਹੈਗੀ ਹੈ ਬਹੁਤ ਕਟੌਤੀ ਕੀਤੀ ਜਾ ਰਹੀ ਹੈ, ਬਹੁਤ ਸਾਰਾ ਜਿਹੜਾ ਹੈਗਾ ਰੋਬੋਟ ਦਾ, ਮਸ਼ੀਨਰੀ ਦਾ ਯੁੱਗ ਹੈ, ਤਾਂ ਉਹਦੇ ਵਿੱਚ ਸਾਡੇ ਬੱਚਿਆਂ ਨੂੰ ਰੁਜ਼ਗਾਰ ਦੀਆਂ ਮੁਸ਼ਕਲਾਤ ਤਾਂ ਉੱਥੇ ਆ ਰਹੀਆਂ ਨੇ, ਮਹਿੰਗਾਈ ਬਹੁਤ ਹੋ ਚੁੱਕੀ ਹੈ, ਪਹਿਲਾਂ ਵਰਗਾ ਮਾਹੌਲ ਤਾਂ ਨਹੀਂ, ਬਟ ਕਈ ਵਾਰ ਬੱਚਿਆਂ ਦੀਆਂ, ਲੋਕਾਂ ਦੀਆਂ ਮਜਬੂਰੀਆਂ ਹੋ ਜਾਂਦੀਆਂ ਜਿਨ੍ਹਾਂ ਦਾ ਜਾਣਾ ਜ਼ਰੂਰੀ ਹੋ ਜਾਂਦਾ। ਅਤੇ ਸੋ ਇਹਦੇ ਵਿੱਚ ਤਾਂ ਇਹ ਇੱਕ ਮਿਲਿਆ ਜੁਲਿਆ ਜਿਹਾ ਆਨਸਰ ਹੈਗਾ ਕਿ ਜੋ ਜਿਹਦਾ ਵੀ ਨਹੀਂ ਸਰਦਾ ਉਹਨੂੰ ਚਲੇ ਜਾਣਾ ਚਾਹੀਦਾ ਅਤੇ ਜਿਹਦਾ ਸਰਦਾ ਉਹਨੂੰ ਨਹੀਂ ਚਲੇ ਉਹਨੂੰ ਨਹੀਂ।
ਮੇਰਾ ਆਖਰੀ ਸਵਾਲ ਹੈਗਾ ਕਿ ਇਹ ਚੀਜ਼ਾਂ ਜਿਹੜੀਆਂ ਉਹਨਾਂ ਆਫਿਸ ਇੱਥੋਂ ਚੱਕਿਆ ਗਿਆ ਤਾਂ ਉਹ ਵਾਪਸ ਆ ਸਕਦਾ? ਸਰਕਾਰਾਂ ਇਸ ਨੂੰ ਕੋਈ ਮਤਲਬ ਅਪੀਲ ਕਰ ਸਕਦੀਆਂ ਇਸ ਚੀਜ਼ 'ਤੇ?
ਦੇਖੋ, ਜਿਹੜਾ ਅੱਜ ਦਾ ਯੁੱਗ ਹੈ ਉਸ ਯੁੱਗ ਦੇ ਵਿੱਚ ਸਰਕਾਰਾਂ ਆਪਣੀਆਂ ਹੱਦਾਂ ਜਿਹੜੀਆਂ ਉਹ ਖੋਲ੍ਹ ਰਹੀਆਂ ਨੇ, ਉਹਦੇ ਨਾਲ ਸਾਡੇ ਵਪਾਰ 'ਤੇ ਬਹੁਤ ਚੰਗੇ ਅਸਰ ਪੈਂਦੇ ਨੇ। ਸਾਨੂੰ ਸਾਡੀ ਇਕਨੋਮਿਕਲੀ ਅਗਰ ਅਸੀਂ ਕਿਸੇ ਦੇਸ਼ ਨਾਲ ਚੰਗਾ ਵਪਾਰ ਖੁੱਲ੍ਹਦਾ ਤਾਂ ਸਾਡੇ ਦੇਸ਼ ਨੂੰ ਵੀ ਫਾਇਦਾ ਹੁੰਦਾ, ਆਵਾਮ ਨੂੰ ਵੀ ਫਾਇਦਾ ਹੁੰਦਾ। ਸੋ ਮੈਨੂੰ ਉਮੀਦ ਹੈ ਕਿ ਇਹ ਸਰਕਾਰਾਂ ਜਲਦ ਤੋਂ ਜਲਦ ਇਸ ਮਸਲੇ ਨੂੰ ਹੱਲ ਕਰਕੇ ਇਹਨੂੰ ਇੱਥੇ ਰੀਓਪਨ ਕਰਨਗੀਆਂ, ਕਿਉਂਕਿ ਕਿਸੇ ਦੇਸ਼ ਨਾਲ ਆਪਾਂ ਇੱਦਾਂ ਸੰਬੰਧ ਖਤਮ ਕਰਦੇ ਹਾਂ ਜਾਂ ਆਪਣੇ ਕੋਈ ਸੰਬੰਧ ਖਰਾਬ ਹੁੰਦੇ ਹੈ ਤਾਂ ਉਹਦੇ ਨਾਲ ਇਕੋਨਮੀ 'ਤੇ ਵੀ ਅਸਰ ਪੈਂਦਾ, ਤੇ ਦੂਸਰਾ ਜਿਹੜਾ ਹੈਗਾ ਸਾਡਾ ਇੱਕ ਵਰਲਡ ਵਾਈਡ ਇਮੇਜ ਵੀ ਖਰਾਬ ਹੁੰਦੀ ਹੈ। ਸੋ ਮੈਨੂੰ ਲੱਗਦਾ ਕਿ ਕੈਨੇਡਾ ਵੀ ਕੋਈ ਇੱਦਾਂ ਦਾ ਸਖਤ ਫੈਸਲਾ ਨਹੀਂ ਲਏਗਾ ਤੇ ਭਾਰਤ ਸਰਕਾਰ ਵੀ ਕੋਈ ਇੱਦਾਂ ਦਾ ਸਖਤ ਫੈਸਲਾ ਨਹੀਂ ਲਊਗੀ। ਮੈਨੂੰ ਉਮੀਦ ਹੈ ਕਿ ਇਹ ਜਿਹੜੇ ਦੇਸ਼ ਨੇ ਫਿਰ ਦੁਬਾਰਾ ਤੋਂ ਮਿਲ ਕੇ ਜਿਵੇਂ ਪਹਿਲਾਂ ਆਪਸੀ ਇਹਨਾਂ ਦੇ ਸੰਬੰਧ ਸੀਗੇ, ਉੱਦਾਂ ਹੋਣੇ ਚਾਹੀਦੇ ਹੈ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਸੋ ਤੁਸੀਂ ਜੋ ਸੁਣੀ ਲਿਆ ਕਿ ਜਿਹੜੀ ਇਹ ਮੁਸ਼ਕਲ ਹੈਗੀ ਹੈ, ਮੁਸ਼ਕਲ ਪੰਜਾਬੀਆਂ ਦੇ ਲਈ ਜ਼ਰੂਰ ਜਿਹੜਾ ਇੱਕ ਵਾਰੀ ਮੁਸ਼ਕਲ ਦਾ ਜਿਹੜਾ ਸਾਹਮਣਾ ਕਰਨਾ ਪੈ ਸਕਦਾ ਹੈ, ਪਰ ਜੇਕਰ ਸਰਕਾਰਾਂ ਇਸ ਤੇ ਵਿਚਾਰ ਵਿਮਰਸ਼ ਕਰਨਗੀਆਂ ਤਾਂ ਇਸ ਦਾ ਜਿਹੜਾ ਹੱਲ ਵੀ ਹੈਗਾ ਉਹ ਵੀ ਜਲਦ ਹੋ ਸਕਦਾ ਹੈ। ਸੋ ਅਜਿਹੇ ਕਈ ਮੁੱਦੇ ਉਛਲਦੇ ਨੇ, ਫਿਰ ਉਸ ਤੋਂ ਬਾਅਦ ਗੱਲਬਾਤ ਤੋਂ ਬਾਅਦ ਉਹ ਮਸਲੇ ਜਿਹੜੇ ਕਿ ਸੁਲਝਾਏ ਵੀ ਜਾਂਦੇ ਨੇ। ਸੋ ਜੁੜੇ ਰਹੋ ਡੇਲੀ ਪੋਸਟ ਪੰਜਾਬੀ ਨਾਲ। ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ।